ਕਿਹਾ ਜਾਂਦਾ ਹੈ ਜਦੋਂ ਕਿਸੇ ਝੂਠ ਨੂੰ ਹਜ਼ਾਰ ਵਾਰੀ ਬੋਲਿਆ ਜਾਵੇ, ਉਹ ਸੱਚ ਬਣ ਜਾਂਦਾ ਹੈ। ਤੇ ielts industry, ਜਿਹੜੀ ਕਰੀਬ ਇੱਕ ਹਜ਼ਾਰ ਕਰੋੜ ਤੋਂ ਜ਼ਿਆਦਾ ਦੀ ਇੰਡਸਟਰੀ ਹੈ, ਉਹਨੇ ਇਸ ਝੂਠ ਨੂੰ ਇੰਨੀ ਵਾਰ ਦੱਸਿਆ ਵੀ ਤੁਸੀਂ ਇਹ ਸੱਚ ਮੰਨ ਬੈਠੇ ਕਿ ਜੇ ਤੁਸੀਂ ਆਪਣੇ ਸੂਬੇ ਦੇ ਵਿੱਚ ਆਪਣੇ ਮਾਪਿਓ ਦੇ ਕੋਲ ਰਹੋਗੇ ਤੇ ਤੁਸੀਂ ਬਰਬਾਦ ਹੋ ਜਾਓਗੇ।
ਹਵਾਈ ਜਹਾਜ਼ ਵਾਲਾ ਗੁਰਦੁਆਰਾ ਜਲੰਧਰ। ਲੋਕ ਇੱਥੇ ਖਿਡੌਣੇ ਦੇ ਹਵਾਈ ਜਹਾਜ਼ ਚੜਾਉਂਦੇ ਨੇ। ਕਿਉਂ? ਕਿਉਂਕਿ ਕਿਹਾ ਜਾਂਦਾ ਹੈ ਕਿ ਜੇਕਰ ਤੁਸੀਂ ਇੱਥੇ ਹਵਾਈ ਜਹਾਜ਼ ਚੜਾਉਂਦੇ ਹੋ ਤੇ ਤੁਹਾਡੇ ਬਾਹਰ ਜਾਣ ਦੀ ਅਰਦਾਸ ਛੇਤੀ ਪੂਰੀ ਹੋ ਜਾਂਦੀ ਹੈ।
ielts industry ਦੇ ਇਸ ਝੂਠ ਨੇ ਇਸ ਗੱਲ ਨੂੰ ਸਿਆਣਾ ਬਣਾ ਦਿੱਤਾ ਕਿ ਤੁਸੀਂ ਕਿਸੇ ਵੀ ਤਰੀਕੇ, ਕਿਸੇ ਵੀ ਹੀਲੇ ਵਸੀਲੇ ਆਪਣੇ ਦੇਸ਼ ਨੂੰ, ਆਪਣੇ ਮਾਪਿਓ ਨੂੰ ਛੱਡ ਕੇ ਜਾਓ, ਉਹਨਾਂ ਦੇ ਉੱਤੇ ਪੱਚੀ ਤੀਹ ਲੱਖ ਰੁਪਏ ਦਾ ਕਰਜ਼ਾ ਚਾੜ੍ਹ ਦਿਓ ਤੇ ਇਥੋਂ ਚਾਹੇ ਜਾਂਦੇ ਹੋਏ ਤੁਹਾਡੀ ਜਾਨ ਵੀ ਚਲੀ ਜਾਏ, ਤੁਹਾਡਾ ਸੂਬਾ ਇੰਨਾ ਮਾੜਾ ਹੈ, ਬਸ ਨਿਕਲ ਜਾਓ।
ਇਹ ਭੀੜ ਤੁਸੀਂ ਦੇਖ ਰਹੇ ਹੋ, ਇਹ ਭੀੜ ਨਾ ਤਾਂ ਕਿਸੇ ਦਸਵੀਂ ਬਾਰ੍ਹਵੀਂ ਦੇ ਐਗਜ਼ਾਮ ਲਈ ਹੈ, ਨਾ ਕਿਸੇ ਸਰਕਾਰੀ ਨੌਕਰੀ ਦੇ ਐਗਜ਼ਾਮ ਲਈ, ਨਾ ਹੀ ਕਿਸੇ ਸਿਵਲ ਸਰਵਿਸ ਦੇ ਐਗਜ਼ਾਮ ਲਈ। ਇਹ ਭੀੜ ਹੈ ਪੰਜਾਬ 'ਚ ielts ਐਗਜ਼ਾਮ ਦੇ ਸੈਂਟਰਸ ਅੱਗੇ।
ਚਾਹੇ ਤੁਸੀਂ ਮੈਕਸੀਕੋ ਤੋਂ ਅਮਰੀਕਾ ਦੇ ਵਿੱਚ ਇਲੀਗਲ ਡੋਂਕੀਆਂ ਲਗਾਉਂਦੇ ਹੋਏ ਉੱਥੇ ਹੀ ਮਰ ਜਾਓ, ਤੁਹਾਡੀ ਲਾਸ਼ ਉੱਥੇ ਹੀ ਰਹਿ ਜਾਵੇ। ਕਦੇ ਕਿਸੇ punjabi ਦੀ ਜਿਹੜੀ ਜ਼ਿੰਦਗੀ ਹੈ ਉਹ ਇੰਨੀ ਬੇਮੁੱਲੀ ਨਹੀਂ ਸੀ ਕਿ ਉੱਥੇ ਲਾਸ਼ ਵੀ ਰਿਕਵਰ ਨਾ ਹੋ ਸਕੇ, ਮਾਪਿਓ ਕੋਲ ਵਾਪਸ ਨਾ ਪਹੁੰਚ ਸਕੇ।